ਜਿਹੜਾ ਸਾਨੂੰ ਦੁੱਖ ਮਿਲਦਾ ਹੈ, ਸੁੱਖ ਮਿਲਦਾ ਨਾ, ਸਾਡੇ ਕੀਤੇ ਹੋਏ ਕਰਮਾਂ ਦਾ ਮਿਲਦਾ। ਪਰ ਸਾਡੀ ਇੱਕ ਇਨਸਾਨੀਅਤ ਫਿਤਰਤ ਪਤਾ ਕੀ ਹੈ? ਜੇ ਸੁੱਖ ਮਿਲਿਆ, ਮੇਰੀ ਮਿਹਨਤ ਨਾਲ ਮਿਲਿਆ, ਮੇਰੀ ਸਿਆਣਪ ਨਾਲ ਮਿਲਿਆ, ਅਸੀਂ ਉਸੇ ਚੀਜ਼ ਦਾ ਹੰਕਾਰ ਕਰੀ ਬੈਠਦੇ ਹਾਂ। ਤੇ ਜੇ ਕਿਤੇ ਦੁੱਖ ਮਿਲ ਗਿਆ, ਫਿਰ ਦੂਜੇ ਦੇ ਸਿਰ ਤੇ ਮੜ੍ਹ ਦਿੰਦੇ ਹਾਂ। ਨਾਨਕ ਬੋਲਨ ਝਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਇ ਦਰ ਕੱਪੜੈ, ਪਹਿਰੈ ਜਾਏ ਮਨੁੱਖ, ਜਿੱਥੈ ਬੋਲਨ ਹਾਰੀਐ ਤਿੱਥੈ ਚੰਗੀ ਚੁੱਪ। ਉੱਥੇ ਚੁੱਪ ਚੰਗੀ, ਇਹ ਤੇ ਕੱਪੜੇ ਹੀ। ਹਰ ਬੰਦਾ ਸੁੱਖ ਭਾਲਦਾ ਹੈ। ਸੁੱਖ ਨਾਹੀ ਬਹੁਤਾ ਧਨ ਖਾਟੈ, ਸੁੱਖ ਨਾਹੀ ਪੇਖਤ ਨਿਰਤ ਨਾਟੈ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸੁੱਖ ਇਹਦੇ ਵਿੱਚ ਹੀ, ਨਾਮ ਜਪਣ ਦੇ ਵਿੱਚ। ਸੁੱਖ ਦੇਸ਼ ਕਮਾਉਣ ਦੇ ਨਾਲ ਨਹੀਂ, ਸੁੱਖ ਪਿਆਰਿਆ ਇਹ ਨਾਟਕ ਦੇਖਣ ਨਾਲ ਸੁੱਖ ਨਹੀਂ ਮਿਲਣਾ, ਸੁੱਖ ਧਨ ਨਾਲ ਵੀ ਸੁੱਖ ਨਹੀਂ ਮਿਲਣਾ। ਹਰ ਬੰਦਾ ਸੁੱਖ ਲੱਭਦਾ, ਹਰ ਬੰਦਾ ਸੁੱਖ। ਦੁੱਖ ਵਿੱਚ ਜੰਮੈ, ਦੁੱਖ ਮਰਨ, ਦੁੱਖ ਵਰਤੈ ਸੰਸਾਰ, ਦੁੱਖ ਦੁੱਖ ਅੱਗੇ ਆਖੀਐ, ਪਰ ਪਰ ਕਰੇ ਪੁਕਾਰ, ਦੁੱਖ ਕੀਆ ਪੰਡਾ ਖੋਲੀਆਂ, ਸੁੱਖ ਨਾ ਨਿਕਲਿਓ ਕੋਏ। ਦੁੱਖ ਵਿੱਚ ਜੀਉ ਜਲਾਇਆ, ਦੁਖੀ ਚਲਿਆ ਰੋਏ, ਨਾਨਕ ਸਿਫਤੀ ਰਤਿਆਂ, ਤਨ ਮਨ ਹਰਿਆ ਹੋਏ। ਤੇ ਪਿਆਰਿਓ, ਅਸੀਂ ਹਰ ਬੰਦੇ ਨੂੰ ਸੁੱਖ ਭਾਲਦਾ, ਸੁੱਖ। ਤੇ ਪਾਤਸ਼ਾਹ ਕਹਿੰਦੇ ਸੁੱਖ ਕਿੱਥੋਂ ਮਿਲਣਾ? ਸੁੱਖ ਮਿਲਣਾ ਨਾਮ ਦੇ ਵਿੱਚੋਂ, ਸੁੱਖ ਮਿਲਣਾ ਤੇਰੇ ਚੰਗੇ ਕਰਮਾਂ ਦੇ ਵਿੱਚੋਂ। ਜੋ ਤੂੰ ਪਿੱਛੇ ਕੀਤਾ ਹੈ ਉਹ ਭੁਗਤ, ਉਹ ਉਸ ਤਰ੍ਹਾਂ ਦਾ ਤੈਨੂੰ ਫਲ ਮਿਲ ਜਾਣਾ। ਇਹ ਕਰ ਕਰੇ ਸੋ ਇਹ ਕਰ ਪਾਏ। ਕਲਯੁਗ ਦਾ ਤੇ ਬੜਾ ਕਮਾਲ ਦਾ ਵਿਸ਼ਾ ਹੈ ਜੀ। ਤੂੰ ਇਸ ਹੱਥ ਨਾਲ ਕਰ ਲੈ, ਦੂਜੇ ਹੱਥ ਨਾਲ ਪਾ ਲੈ। ਇਹ ਕਰ ਕਰੇ ਸੋ ਇਹ ਕਰ ਪਾਏ। ਤੂੰ ਇੱਕ ਹੱਥ ਨਾਲ ਕਰਕੇ ਦੇਖ ਲੈ ਪਿਆਰਿਆ, ਤੇ ਦੂਜਾ ਤੈਨੂੰ ਫਲ ਵੀ ਮਿਲ ਜਾਵੇਗਾ। ਜਿਹਾ ਬੀਜੈ ਸੋ ਲੋਣੈ ਕਰਮਾ, ਸੰਧਰਾ ਖੇਤ, ਜੋ ਬੀਜਿਆ ਉਹ ਵੱਢਣਾ ਪੈਣਾ, ਜੋ ਬੀਜਿਆ ਉਹ ਵੱਢਣਾ ਪੈਣਾ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਮਝਾਉਂਦੇ ਨੇ, ਕੱਤਕ ਕਰਮ ਕਮਾਵਦੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੈ ਰੋਗ।
ਕਹਿੰਦੇ ਫਿਰ ਦੁੱਖ ਕਿੱਦਾਂ ਮਿਲਿਆ? ਜਿਸ ਤਰ੍ਹਾਂ ਦੇ ਅਸੀਂ ਕਰਮ ਕਮਾਏ, ਅਸੀਂ ਕਰਮ ਕਮਾਏ। ਦੱਦਾ ਦੋਸ਼ ਨਾ ਦਊ ਕਿਸੈ, ਦੋਸ਼ ਕਰਮਾ ਆਪਣੀਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੇ ਪਿਆਰੇ ਜੇ ਦੂਜੇ ਨੂੰ ਅਸੀਂ ਦੁੱਖ ਦਿੱਤਾ ਹੈ, ਫਿਰ ਆਪ ਕਿਤੋਂ ਸੁੱਖ ਭਾਲਦੇ ਹੋ? ਜੇ ਦੂਜੇ ਨੂੰ ਹਮੇਸ਼ਾ ਹੀ ਦੁੱਖ ਦੇਣਾ ਹੀ ਸੋਚਿਆ ਕਿ ਮੈਂ ਇਹਦਾ ਹਿਰਦਾ ਸਾਰਨਾ ਹੀ ਸਾਰਨਾ, ਕੋਈ ਐਸੀ ਬਾਤ ਕਰਕੇ, ਐਸਾ ਕਰਮ ਕਰਕੇ, ਤੇ ਫਿਰ ਆਪ ਕਿਤੋਂ ਸੁੱਖ ਭਾਲਦੇ ਆ? ਫਿਰ ਜੇ ਛੋਲੇ ਬੀਜੇ ਐ ਤੇ ਪਿਆਰੇ ਛੋਲੇ ਵੱਢਣੇ ਪੈਣੇ ਆ। ਜੇ ਦੁੱਖ ਬੀਜਿਆ, ਦੁੱਖ ਹੀ ਵੱਢਣਾ ਪੈਣਾ, ਸੁੱਖ ਨਹੀਂ ਮਿਲਣਾ ਫਿਰ, ਸੁੱਖ ਨਹੀਂ ਮਿਲਣਾ ਫਿਰ। ਹਾਂ, ਜੇ ਗੁਰੂ ਦੀ ਸ਼ਰਨ ਵਿੱਚ ਆ ਕੇ ਇੱਥੇ ਤੋਬਾ ਕਰੇ, ਗੁਰੂ ਅੱਗੇ ਜੋਜਰੀ ਕਰੇ, ਆਪਣੇ ਕੀਤੇ ਗੁਨਾਹਾਂ ਦੀ ਭੁੱਲ ਮੰਨੇ, ਫਿਰ ਗੁਰੂ ਤੇਰੇ ਕਰਮਾਂ ਨੂੰ ਮਿਟਾ ਸਕਦਾ।